ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਰਪ ਦਾ ਟੂਰ ਚੱਲ ਰਿਹਾ ਜੀ ਸਾਡਾ ਤੇ ਬਹੁਤ ਸੋਹਣਾ ਮਾਹੌਲ ਇੱਥੋਂ ਦਾ, ਵੇਖੋ ਖੁੱਲ੍ਹਾ ਡੁੱਲ੍ਹਾ। ਸਾਡੇ ਸਿੰਘਾਂ ਦੇ, ਗੁਰੂ ਦੇ ਖਾਲਸਿਆਂ ਦੇ ਇਹ ਮਹਿਲ ਮਗਰ, ਹਾਂਜੀ, ਘੋੜੇ ਲੱਗੇ ਨੇ ਤੇ ਆ ਨਾਲ ਹੀ ਰੋਡ ਲੰਘ ਰਿਹਾ। ਹਾਂਜੀ, ਇਹ ਰੋਡ ਤੇ ਘਰ ਬਣਿਆ ਬਹੁਤ ਸੋਹਣਾ। ਔਰ ਰਜਾਬ ਸਿੰਘ ਬੈਠਾ ਸਾਹਮਣੇ, ਇਹ ਫੁੱਟਬਾਲ ਖੇਡ ਰਹੇ ਆ। ਇਹ ਤੁਸੀਂ ਮਗਰ ਦੇਖ ਰਹੇ ਹੋ ਅੰਗੂਰਾਂ ਦਾ ਬਾਗ। ਆਓ ਤੁਹਾਨੂੰ ਦਰਸ਼ਨ ਕਰਾਉਨੇ ਆ ਸਾਰੇ ਸਿੰਘਾਂ ਦੇ ਨਾਲ। ਇਹ ਫੁੱਟਬਾਲ ਖੇਡ ਰਹੇ ਆ ਇੱਥੇ। ਹਾਂਜੀ, ਇਹ ਫੁੱਟਬਾਲ ਖੇਡ ਰਹੇ ਹਰਜਾਪ ਸਿੰਘ। ਤੇ ਇਹ ਹੈਗੇ ਨੇ ਅੰਗੂਰ, ਅੰਗੂਰਾਂ ਦਾ ਬਾਗ ਦੇਖੋ। ਅੰਗੂਰਾਂ ਦਾ ਬਾਗ, ਇਹ ਸਾਰੀਆਂ ਤਾਰਾਂ ਲਾਈਆਂ ਨੇ ਕਿ ਕਿਸ ਤਰ੍ਹਾਂ ਬੜਾ ਵਧੀਆ ਤਰੀਕੇ ਨਾਲ ਜਿਹੜੀ ਖੇਤੀ ਅੰਗੂਰਾਂ ਦੀ ਕੀਤੀ ਜਾਵੇ। ਤੇ ਆਹ ਦੇਖੋ ਅੰਗੂਰ ਲੱਗੇ ਨੇ ਸਾਰੇ, ਇਹ ਫਲ ਪੈ ਰਿਹਾ ਸਾਰਾ। ਇਹ ਸਾਰੇ ਅੰਗੂਰਾਂ ਦੇ ਜਿਹੜੇ ਖੇਤ ਨੇ ਇੱਥੇ। ਇਹ ਫੁੱਟਬਾਲ ਚੱਲ ਰਿਹਾ ਜੀ। ਬਹੁਤ ਸ਼ਾਂਤਮਈ ਮਾਹੌਲ ਹੈ ਇੱਥੇ, ਕੋਈ ਰੌਲਾ ਗੋਲਾ ਨਹੀਂ ਕਿਸੇ ਗੱਲ ਦਾ ਤੇ ਬਹੁਤ ਸਕੂਨ ਇੱਥੇ, ਸ਼ਾਂਤੀ ਬਹੁਤ ਵਧੀਆ, ਜਿੰਨਾ ਵੀ ਕਹਿ ਲਓ ਉਨਾ ਹੀ ਥੋੜ੍ਹਾ। ਹਾਂਜੀ, ਇਹ ਸਾਰੇ ਇੱਥੇ ਅੰਗੂਰਾਂ ਦੇ ਖੇਤ ਆ ਤੇ ਪੁਰਤਗਾਲ ਉੱਥੇ ਅੰਗੂਰਾਂ ਦੇ ਖੇਤ ਵੀ ਹੈਗੇ ਆ, ਜੈਤੂਨ ਵੀ ਲੱਗਦਾ ਉੱਥੇ। ਤੇ ਤੁਹਾਨੂੰ ਰੋਡ ਬਾਹਰ ਦਿਖਾਉਂਦੇ ਆ ਸਾਰਾ। ਬੜੀ ਚੜ੍ਹਦੀ ਕਲਾ, ਸਿੰਘਾਂ ਨੇ ਮੋਰਚੇ ਮਾਰੇ ਵੇਖੋ ਵਿਦੇਸ਼ਾਂ ਦੇ ਵਿੱਚ, ਜੰਗਲਾਂ 'ਚ ਮੰਗਲ ਲਾਏ ਆ। ਹਾਂਜੀ, ਇਹ ਰੋਡ ਆ ਰਿਹਾ ਜੀ, ਇਹ ਲਾਗੇ ਤਰਵੀਜੋ ਸ਼ਹਿਰ ਪੈਂਦਾ ਜੋ ਜ਼ਿਲ੍ਹਾ ਤਰਵੀਜੋ। ਹਾਂਜੀ, ਤੇ ਇੱਧਰ ਵੀ ਸਾਰੇ ਉਹ ਮਗਰ ਅੰਗੂਰਾਂ ਦੇ ਖੇਤ ਨੇ।
ਤੇ ਇੱਕ ਹੋਰ ਖਾਸੀਅਤ ਬੜੀ ਇੱਥੇ, ਜਦੋਂ ਅਸੀਂ ਸੜਕਾਂ 'ਤੇ ਜਾਂਦੇ ਹਾਂ, ਬਹੁਤ ਸੇਫ ਸਾਰੇ ਗੱਡੀਆਂ ਚਲਾਉਂਦੇ ਨੇ, ਕਿਉਂਕਿ ਬੜੇ ਕਾਨੂੰਨ ਦੇ ਵਿੱਚ, ਡਿਸਪਲਿਨ ਦੇ ਵਿੱਚ ਰਹਿ ਕੇ ਆਪਣੀਆਂ ਗੱਡੀਆਂ ਨੂੰ ਲੈ ਕੇ ਜਾਂਦੇ ਆ ਅਤੇ ਲਾਈਨ ਦੇ ਵਿੱਚ ਲੈ ਕੇ ਜਾਂਦੇ ਆ। ਜਿਵੇਂ ਮੰਨ ਲਓ ਰੋਡ ਜਾ ਰਿਹਾ, 3 ਲਾਈਨ ਰੋਡ ਜਾ ਰਿਹਾ ਅਤੇ ਇੱਕ ਜਿਹੜਾ ਰੋਡ ਹੈ ਵਿੱਚ ਉਹ ਜਿਸ ਨੇ ਗੱਡੀ ਤੇਜ਼ ਖੜ੍ਹਨੀ ਆ, ਫਾਸਟ ਰੋਡ, ਉਹ ਇੱਕ ਰੋਡ ਫਾਸਟ, ਜਿਸ ਨੇ ਉਹ ਤੋਂ ਸਲੋਅ ਜਾਣਾ ਉਹ ਵਿਚਲੇ ਰੋਡ 'ਤੇ। ਜਿਹੜੀਆਂ ਵੱਡੀਆਂ ਗੱਡੀਆਂ ਨੇ, ਟਰੱਕ ਹੋ ਗਏ ਨੇ, ਉਹ ਹੋਰ ਸਲੋਅ ਜਾਂਦੇ ਨੇ, ਉਹ ਫਿਰ ਤੀਜੇ ਰੋਡ 'ਤੇ। ਜਿਹਨੇ ਉਹ ਟਰੱਕਾਂ ਤੋਂ ਜਿਹੜੇ ਸਲੋਅ ਜਾਂਦੇ ਨੇ ਉਹਨਾਂ ਤੋਂ ਤੇਜ਼ ਜਾਣਾ ਉਹ ਵਿਚਲੇ ਰੋਡ 'ਤੇ, ਜਿਨ੍ਹਾਂ ਨੇ ਉਹ ਤੋਂ ਤੇਜ਼ ਜਾਣਾ ਉਹ ਫਾਸਟ ਰੋਡ 'ਤੇ। ਅਤੇ ਜੋ ਐਕਸੀਡੈਂਟ ਦਾ ਵੀ ਖਤਰਾ ਨਹੀਂ ਰਹਿੰਦਾ, ਬਹੁਤ ਘੱਟ ਇਹੋ ਜਿਹੇ ਚਾਂਸ ਹੁੰਦੇ ਨੇ ਜਦੋਂ ਆਪਾਂ ਇਸ ਤਰ੍ਹਾਂ ਚੱਲਦੇ ਹਾਂ। ਅਤੇ ਆਪਣੇ ਇੰਡੀਆ ਦੇ ਵਿੱਚ ਜਿਹੜਾ ਇਹੋ ਜਿਹਾ ਡਿਸਪਲਿਨ, ਇਹੋ ਜਿਹੇ ਰੋਡ, ਬੜੀ ਕਮੀ ਆ ਕਿ ਰੋਡ ਇਹੋ ਜਿਹੇ ਹੈ ਨਹੀਂ ਗੇ ਸਾਡੇ ਇੰਡੀਆ ਦੇ ਵਿੱਚ। ਜੇ ਹੈਗੇ ਆ ਅਤੇ ਉਹ ਫਿਰ ਜਿਹੜੇ ਰੂਲ ਉੱਤੇ ਚਲਾਏ ਨਹੀਂ ਜਾਂਦੇ, ਜਿਸ ਕਰਕੇ ਬੜੀਆਂ ਘਟਨਾਵਾਂ ਜਿਹੜੀਆਂ ਵਰਤਦੀਆਂ ਨੇ, ਬੜੇ ਐਕਸੀਡੈਂਟ ਹੁੰਦੇ ਆ, ਬੜੀਆਂ ਕੀਮਤੀ ਜਾਨਾਂ ਜਿਹੜੀਆਂ ਜਾਂਦੀਆਂ ਨੇ। ਅਤੇ ਰੋਡ ਵੀ ਮਤਲਬ ਵਿੱਚ ਜਿਹੜੇ ਆ ਉਹ ਪੂਰੇ ਵਧੀਆ ਨਹੀਂ ਹੈਗੇ। ਰੋਡ ਵੀ ਚਾਹੀਦੇ ਐ ਪਾਣੀ ਵਾਂਗ, ਪਤਾ ਨਾ ਲੱਗੇ ਗੱਡੀ ਜਾ ਰਹੀ ਆ। ਹਾਂਜੀ ਭੁਜੰਗ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦੱਸੋ।
ਜੋਰਾਵਰ ਸਿੰਘ ਖਾਲਸਾ ਜੀ।
ਜੋਰਾਵਰ ਸਿੰਘ ਖਾਲਸਾ। ਕਿੰਨਵੀਂ 'ਚ ਪੜ੍ਹਦੇ ਹੋ?
ਪੰਜਵੀਂ ਚ ਪੜ੍ਹਦਾ ਜੀ।
ਪੰਜਵੀਂ 'ਚ। ਇੱਥੇ ਪੜ੍ਹਦੇ ਇਟਲੀ?
ਹਾਂਜੀ, ਇਟਲੀ ਪੜ੍ਹਦਾ ਜੀ।
ਅੱਛਾ, ਤੇ ਇਟਾਲੀਅਨ ਬੋਲੀ ਆਉਂਦੀ ਹੋਣੀ ਆ?
ਹਾਂਜੀ। ਹਾਂਜੀ, ਆਉਂਦੀ ਜੀ।
ਤੇ ਥੋੜ੍ਹਾ ਜਿਹਾ ਗੱਲਬਾਤ ਕਰਕੇ ਦੱਸੋ ਇਟਾਲੀਅਨ ਦੇ ਵਿੱਚ ਆਪਣਾ।
Ciao, come stai? Come va? Bene bene.
ਇਹਦਾ ਕੀ ਮਤਲਬ ਹੈਗਾ?
ਵੀ ਸਤਿ ਸ੍ਰੀ ਅਕਾਲ ਜੀ, ਹੋਰ ਕਿੱਦਾਂ?
ਹਾਂ, ਅੱਛਾ, ਠੀਕ ਆ, ਠੀਕ ਆ।
ਵਧੀਆ। ਹਾਂਜੀ।
ਇਹ ਸਾਰੇ ਬੱਚੇ ਇਟਾਲੀਅਨ ਦੇ ਵਿੱਚ ਬੋਲਦੇ ਆ, ਬੜੀ ਚੜ੍ਹਦੀ ਕਲਾ। ਹਾਂਜੀ, ਤੇ ਇਹ ਫੁੱਟਬਾਲ ਮੈਚ ਚੱਲ ਰਿਹਾ ਇਹਨਾਂ ਦਾ, ਇਹ ਰਜਾਬ ਸਿੰਘ ਆ। ਹਾਂ, ਤੁਸੀਂ ਕੋਈ ਗੱਲਬਾਤ?
ਬਹੁਤ ਵਧੀਆ ਤੇ ਨਜ਼ਾਰੇ ਬਣੇ ਪਏ ਆ।
<laughs> ਨਜ਼ਾਰੇ ਬਣੇ ਪਏ ਹੈ, ਮੌਸਮ ਠੰਡਾ ਚੱਲ ਰਿਹਾ, ਬੜੀ ਚੜ੍ਹਦੀ ਕਲਾ।
ਠੰਡਾ ਹੋਇਆ ਮੌਸਮ। ਟਾਈਮ 8:45 ਹੋ ਗਏ ਤੇ ਤਾਂ ਵੀ ਦਿਨ ਚੜਿਆ ਪਿਆ।
8:45 ਹੋ ਗਏ ਰਾਤ ਦੇ, ਸ਼ਾਮ ਦੇ, ਤੇ ਅਜੇ ਹਨੇਰਾ ਨਹੀਂ ਹੋਇਆ, ਤਕਰੀਬਨ 10 ਕੁ ਵਜੇ ਹੋਵੇਗਾ ਹਨੇਰਾ। ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ। ਤੇ ਬੈਲਜੀਅਮ ਹੋ ਆਏ ਆ, ਸਪੇਨ ਹੋ ਆਏ ਆ, ਤੇ ਅੱਗੇ ਪੁਰਤਗਾਲ ਵੀ ਘੁੰਮ ਫਿਰ ਆਏ ਆ। ਦੁਨੀਆ ਵੇਖਣੀ ਚਾਹੀਦੀ ਆ, ਦੁਨੀਆ ਵੇਖਣੀ ਚਾਹੀਦੀ ਆ।